Waheguru ji ਕਾ khalsa, waheguru ਜੀ ਕੀ ਫਤਿਹ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਇੱਕ ਅਦੁੱਤੀ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਮਾਰੂ ਕਾਫੀ ਮਹੱਲਾ ਪਹਿਲਾ ਘਰ ਦੂਜਾ। ਮਾਰੂ ਰਾਗਣੀ ਦੇ ਕਾਫੀ ਛੰਦ ਵਿੱਚ ਮਹੱਲਾ ਪਹਿਲਾ। ਪਹਿਲੇ ਸਰੂਪ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਰਤਾਰਪੁਰ ਸਾਹਿਬ ਰਾਵੀ ਦੇ ਕਿਨਾਰੇ ਉੱਤੇ ਸਿੱਖ ਸੰਗਤਾਂ ਨੂੰ ਉਪਦੇਸ਼ ਦਿੰਦਿਆਂ ਇਹ ਪਾਵਨ ਅਸ਼ਟਪਦੀਆਂ ਦੀ ਬਾਣੀ ਘਰ ਦੂਸਰੇ ਸੁਰਤਾਲ ਵਿੱਚ ਜਗਿਆਸੂ ਤੇ ਮਹਾਤਮਾ ਰੂਪ ਸਖੀ ਦੇ ਸੰਵਾਦ ਦੁਆਰਾ ਉਚਾਰਨ ਕਰਕੇ ਉਪਦੇਸ਼ ਦੇਣਾ ਕੀਤਾ ਹੈ। ਆਵੋ ਵੰਞੋ ਡੁੰਮਣੀ ਕੀਤੀ ਮਿੱਤਰ ਕਰਿਓ। ਜਿਵੇਂ ਡੁੰਮਣੀ ਦੋ ਮਨੀ ਕਹੀਏ ਇਸਤਰੀ ਕਦੇ ਪੇਕੇ ਘਰ ਵਿੱਚ ਆਉਂਦੀ ਹੈ ਤੇ ਕਦੇ ਸਹੁਰੇ ਘਰ ਵਿੱਚ ਜਾਂਦੀ ਹੈ। ਭਾਵ ਪਤੀ ਦੀ ਸੇਵਾ ਨਾ ਕਰਨੇ ਕਰਕੇ ਨਾ ਪੇਕੇ ਘਰ ਵਿੱਚ ਨਾ ਸਹੁਰੇ ਘਰ ਵਿੱਚ ਆਦਰ ਪਾਉਂਦੀ, ਇਉਂ ਸਦਾ ਦੁਖੀ ਹੁੰਦੀ ਰਹਿੰਦੀ ਹੈ। ਭਾਵੇਂ ਪਤੀ ਤੋਂ ਬਗੈਰ ਹੋਰ ਕਿਤਨੇ ਵੀ ਮਿੱਤਰ ਬਣਾ ਲੈਣਾ ਕਰੇ। ਇਸੇ ਪ੍ਰਕਾਰ ਦੁਚਿੱਤੇ ਮਨ ਵਾਲੀ ਜੀਵ ਰੂਪ ਇਸਤਰੀ ਕਦੇ ਇਸ ਲੋਕ ਵਿੱਚ ਜਨਮ ਧਾਰ ਕੇ ਆਉਂਦੀ ਹੈ, ਕਦੇ ਮਰ ਕੇ ਪਰਲੋਕ ਵਿੱਚ ਚਲੀ ਜਾਂਦੀ ਹੈ। ਭਾਵ ਪਤੀ ਪਰਮੇਸ਼ਰ ਦੀ ਭਗਤੀ ਰੂਪ ਸੇਵਾ ਨਹੀਂ ਕਰਦੀ, ਇਸ ਕਰਕੇ ਫਿਰ ਦੁਖੀ ਹੁੰਦੀ ਰਹਿੰਦੀ ਹੈ। ਸਾ ਧਨ ਢੋਈ ਨ ਲਹੈ ਵਾਢੀ ਕਿਉ ਧੀਰਿਓ। ਕਹਿੰਦੇ ਸਾ ਉਹ ਧਨ ਇਸਤਰੀ ਪੇਕੇ ਘਰ ਤੇ ਸਹੁਰੇ ਘਰ ਦਾ ਕੋਈ ਆਸਰਾ ਨਹੀਂ ਲੈ ਸਕਦੀ। ਆਪਣੇ ਪਤੀ ਦੇ ਪਿਆਰ ਵੱਲੋਂ ਵਾਢੀ ਵਿਛੜੀ ਹੋਈ ਕਿਸ ਪ੍ਰਕਾਰ ਧੀਰਿਓ ਧੀਰਜ ਨੂੰ ਪਕੜੇ, ਭਾਵ ਨਹੀਂ ਪਕੜ ਸਕਦੀ ਵਾ ਧੀਰਜਤਾ ਤੋਂ ਰਹਿਤ ਹੋ ਕੇ ਵਿਛੜੀ ਹੋਈ ਦੁੱਖ ਹੀ ਭੋਗਦੀ ਹੈ। ਮੈਡਾ ਮਨ ਰਤਾ ਆਪਨੜੇ ਪਿਰ ਨਾਲ। ਜਗਿਆਸੂ ਰੂਪ ਇਸਤਰੀ ਕਹਿੰਦੀ ਹੈ ਕਿ ਮੈਡਾ ਮੇਰਾ ਮਨ ਚਿੱਤ ਤਾਂ ਆਪਣੇ ਪਿਰ ਪਤੀ ਪਰਮੇਸ਼ਰ ਦੇ ਨਾਲ ਸੰਗ ਰਤਿਆ ਹੋਇਆ ਹੈ। ਹਉ ਘੋਲ ਘੁਮਾਈ ਖੰਨੀਐ ਕੀਤੀ ਹਿੱਕ ਭੋਰੀ ਨਦਰ ਨਿਹਾਲ ਰਹਾਉ। ਕਹਿੰਦੇ ਮੈਂ ਆਪਣੇ ਪਤੀ ਪਰਮੇਸ਼ਰ ਤੋਂ ਮਨ ਕਰਕੇ ਘੋਲ ਬਲਹਾਰ ਤਨ ਕਰਕੇ ਘੁਮਾਈ ਵਾਰਨੇ ਜਾਂਦੀ ਹਾਂ ਅਤੇ ਆਪਣੀ ਜ਼ਿੰਦਗੀ ਵੀ ਉਸ ਤੋਂ ਖੰਨੀਏ ਟੁਕੜੇ ਟੁਕੜੇ ਵਾ ਕੁਰਬਾਨ ਕੀਤੀ ਹੋਈ ਹੈ। ਮੈਂ ਤਾਂ ਉਸ ਅੱਗੇ ਇਹੋ ਬੇਨਤੀ ਕਰਦੀ ਰਹਿੰਦੀ ਹਾਂ ਕਿ ਹੇ ਪਤੀ ਪਰਮੇਸ਼ਰ, ਤੂੰ ਮੇਰੇ ਵੱਲ ਇੱਕ ਭੋਰੀ ਰੰਚਕ ਮਰਤਾ ਮਾਤਰ ਵੀ ਕਿਰਪਾ ਦ੍ਰਿਸ਼ਟੀ ਕਰਕੇ ਨਿਹਾਲ ਤੱਕਣਾ ਕਰ। ਰਹਾਉ ਬਿਸਰਾਮ ਦੇ ਕੇ ਫਰਮਾਉਂਦੇ ਆ, ਪੇਈਅੜੈ ਡੋਹਾਗਣੀ ਸਹੁਰੜੈ ਕਿਉ ਜਾਉ। ਜਿਹੜੀ ਇਸਤਰੀ ਪੇਕੇ ਘਰ ਵਿੱਚ ਹੀ ਡੁਹਾਗਣੀ ਛੁੱਟੜ ਹੈ, ਭਾਵ ਪਤੀ ਦੀ ਸੇਵਾ ਕਰਨ ਦੀ ਜਾਂਚ, ਪਤੀ ਵਰਤਾ ਧਰਮ ਵਿੱਚ ਪਰਪੱਕ, ਰਸੋਈ ਬਣਾਉਣ ਆਦਿ ਦਾ ਕੋਈ ਗੁਣ ਨਹੀਂ ਸਿੱਖਦੀ, ਉਹ ਸਹੁਰੜੈ ਸਹੁਰੇ ਘਰ ਵਿੱਚ ਕਿਵੇਂ ਸੁੱਖ ਪੂਰਬਕ ਜਾ ਸਕਦੀ ਹੈ? ਭਾਵ ਸਹੁਰੇ ਘਰ ਵਿੱਚ ਜਾ ਕੇ ਕਿਵੇਂ ਸੁੱਖ ਦਾ ਜੀਵਨ ਬਤੀਤ ਕਰੇਗੀ, ਅਰਥਾਤ ਨਹੀਂ ਕਰ ਸਕਦੀ। ਮੈਂ ਗਲ ਔਗਣ ਮੁਠੜੀ ਬਿਨ ਪਿਰ ਝੂਰ ਮਰਾਉ। ਹਾਂ, ਮੇਰੇ ਅੰਤঃਕਰਨ ਰੂਪੀ ਗਲ ਕੰਠ ਵਿੱਚ ਔਗਣਾਂ ਦਾ ਭਾਰ ਹੈ, ਇਸੇ ਔਗਣਾਂ ਕਰਕੇ ਮੈਂ ਮੁੱਠੜੀ ਲੁੱਟੀ ਗਈ ਹਾਂ ਵਾ ਕਾਮ ਆਦਿ ਚੋਰਾਂ ਦੀ ਕੁਸੰਗਤ ਕਰਕੇ ਲੁੱਟੀ ਗਈ ਹਾਂ ਅਤੇ ਮੇਰਾ ਪਿਰ ਪਤੀ ਪਰਮੇਸ਼ਰ ਦੀ ਪ੍ਰਾਪਤੀ ਤੋਂ ਬਗੈਰ ਝੁਰ ਝੁਰ ਦੁਖੀ ਹੋ ਕੇ ਮਰਾਉ ਮਰਨਾ ਹੁੰਦਾ ਹੈ। ਪੇਈਅੜੈ ਪਿਰ ਸੰਮਲਾ ਸਹੁਰੜੈ ਘਰ ਵਾਸ। ਜਿਹੜੀ ਪਤੀਬਰਤਾ ਧਰਮ ਵਾਲੀ ਇਸਤਰੀ ਪੇਈਅੜੈ ਪੇਕੇ ਘਰ ਵਿੱਚ ਰਹਿੰਦੀ ਹਰ ਵਕਤ ਪਿਰ ਪਤੀ ਨੂੰ ਪਰਮੇਸ਼ਰ ਰੂਪ ਜਾਣ ਕੇ ਸੰਮਲਾ ਯਾਦ ਕਰਦੀ ਹੈ, ਉਸ ਦਾ ਸਹੁਰੜੈ ਸਹੁਰੇ ਘਰ ਵਿੱਚ ਵੀ ਸੁੱਖ ਨਾਲ ਵਸਣਾ ਹੁੰਦਾ ਹੈ। ਇਸੇ ਪ੍ਰਕਾਰ ਜੋ ਜੀਵ ਰੂਪ ਇਸਤਰੀ ਇਸ ਲੋਕ ਰੂਪੀ ਪੇਕੇ ਘਰ ਵਿੱਚ ਰਹਿੰਦੀ ਹਰ ਵਕਤ ਪਤੀ ਪਰਮੇਸ਼ਰ ਨੂੰ ਯਾਦ ਕਰਦੀ ਹੈ, ਉਸ ਦਾ ਪਰਲੋਕ ਰੂਪੀ ਸਹੁਰੇ ਘਰ ਵਿੱਚ ਜਾਂ ਸੱਚਖੰਡ ਰੂਪੀ ਸਹੁਰੇ ਘਰ ਵਿੱਚ ਸੁੱਖ ਨਾਲ ਵਾਸਾ ਹੁੰਦਾ ਹੈ। ਸੁਖ ਸਵੰਦ ਸੁਹਾਗਣੀ ਪਿਰ ਪਾਇਆ ਗੁਣਤਾਸ। ਕਹਿੰਦੇ ਉਸ ਸੁਹਾਗਵੰਤੀ ਦਾ ਸੁੱਖ ਆਨੰਦ ਸਰੂਪ ਦੇ ਨਾਲ ਸੰਬੰਧ ਕੀ ਸੰਬੰਧ ਮਿਲਾਪ ਹੋ ਜਾਂਦਾ। ਉਸ ਦਾ ਆਨੰਦ ਸਰੂਪ ਦੀ ਪ੍ਰਾਪਤੀ ਵਾਲੀ ਨਿਰਵਿਕਲਪ ਸਮਾਧੀ ਵਿੱਚ ਸੰਬੰਧ ਕੀ ਸੌਣਾ ਹੁੰਦਾ ਹੈ, ਜਿਸ ਨੇ ਗੁਣਤਾਸ ਗੁਣਾਂ ਦੇ ਖਜ਼ਾਨੇ ਪਿਰ ਪਤੀ ਪਰਮੇਸ਼ਰ ਨੂੰ ਪ੍ਰਾਪਤ ਕਰ ਲਿਆ ਹੈ। ਲੇਫ ਨਿਹਾਲੀ ਪਟ ਕੀ ਕਾਪੜ ਅੰਗ ਬਣਾਏ। ਭਾਵੇਂ ਜੀਵ ਰੂਪੀ ਇਸਤਰੀ ਉੱਪਰ ਲੈਣ ਲਈ ਪੱਟ ਰੇਸ਼ਮ ਦੀ ਲੇਫ ਰਜ਼ਾਈ ਤੇ ਹੇਠ ਵਿਛਾਉਣ ਵਾਸਤੇ ਨਿਹਾਲੀ ਤੁਲਾਈ ਬਣਾ ਲੈਣਾ ਕਰੇ ਤੇ ਸਰੀਰ ਦੇ ਅੰਗਾਂ ਨੂੰ ਢੱਕਣ ਲਈ ਚੰਗੇ ਚੰਗੇ ਰੇਸ਼ਮੀ ਬਸਤਰ ਵੀ ਪਹਿਨ ਲੈਣਾ ਕਰੇ। ਪਿਰ ਮੁੱਤੀ ਡੋਹਾਗਣੀ ਤਿਨ ਦੁਖੀ ਰੈਣ ਵਿਹਾਇ। ਕਹਿੰਦੇ ਪਰੰਤੂ ਜੋ ਜੀਵ ਰੂਪ ਡੋਹਾਗਣੀ ਦੁਹਾਗਣ ਇਸਤਰੀ ਪਤੀ ਪਰਮੇਸ਼ਰ ਨੇ ਮੁੱਤੀ ਹੁੰਦਾ ਛੁੱਟੜ ਕੀਤੀ ਹੋਈ ਆ, ਜੋ ਦੁਹਾਗਣ ਇਸਤਰੀ ਛੁੱਟੜ ਜਾਣ ਕੇ ਪਤੀ ਪਰਮੇਸ਼ਰ ਨੇ ਮੁੱਤੀ ਛੱਡੀ ਹੋਈ ਆ, ਉਸ ਦੀ ਪ੍ਰਤੱਖ ਵਾ ਅਵਸਥਾ ਰੂਪ ਰੈਣ ਰਾਤ ਦੁਖੀ ਹੋਈ ਦੀ ਵਿਹਾਇ ਬਤੀਤ ਹੁੰਦੀ ਹੈ।
ਕਿਤੀ ਚਖੋ ਸਾਡੜੇ ਕਿਤੀ ਵੇਸ ਕਰਿਓ, ਪਿਰ ਬਿਨ ਜੋਬਨ ਬਾਦ ਗਇਮ ਵਾਢੀ ਚੂਰੇਦੀ ਚੂਰਿਓ। ਹਾਂ, ਛੁੱਟੜ ਇਸਤਰੀ ਭਾਵੇਂ ਕਿਤਨੇ ਹੀ ਸਾਡੜੇ ਸੁਆਦਾਂ ਨੂੰ ਚੱਖ ਲਵੇ, ਭਾਵੇਂ ਕਿਤਨੇ ਹੀ ਤਨ ਉੱਤੇ ਵੇਸ ਲਿਬਾਸ ਬਣਾ ਲੈਣਾ ਕਰੇ, ਪਰ ਉਸਦੀ ਪਤੀ ਦੀ ਸੇਵਾ ਤੋਂ ਬਗੈਰ ਜੋਬਨ ਜਵਾਨ ਅਵਸਥਾ ਖੋਟਿਆਂ ਪੁਰਖਾਂ ਦੀ ਕੁਸੰਗਤ ਵਿੱਚ ਪੈ ਕੇ ਬਾਦ ਬੇਅਰਥ ਹੀ ਗਇਮ ਚਲੀ ਗਈ, ਭਾਵ ਚਲੀ ਜਾਂਦੀ ਹੈ ਅਤੇ ਪਤੀ ਪਿਆਰ ਤੋਂ ਵਾਢੀ ਕਹੀਏ ਵਿਛੜੀ ਹੋਈ ਝੋਰਿਆਂ ਕਰਕੇ ਝੂਰੋਂ ਕਹੀਏ ਝੂਰਦੀ ਹੀ ਰਹਿੰਦੀ ਹੈ ਵਾ ਹੋਰਨਾਂ ਦੇ ਗੁਣਾਂ ਅਤੇ ਵਡਿਆਈ ਨੂੰ ਵੇਖ ਕੇ ਝੋਰਿਆਂ ਵਿੱਚ ਝੂਰਦੀ ਰਹਿੰਦੀ ਹੈ। ਸੱਚੇ ਸੰਦਾ ਸੱਦੜਾ ਸੁਣੀਐ ਗੁਰ ਵਿਚਾਰ। ਸੋ ਫਿਰ ਜਦ ਜਗਿਆਸੂ ਰੂਪ ਇਸਤਰੀ ਨੇ ਮਹਾਤਮਾ ਰੂਪ ਸਖੀ ਨੂੰ ਕਿਹਾ ਕਿ ਮੈਨੂੰ ਉਪਦੇਸ਼ ਦੇਣਾ ਕਰ, ਤਦੋਂ ਮਹਾਤਮਾ ਰੂਪ ਸਖੀ ਕਹਿਣ ਲੱਗੀ ਕਿ ਸੱਚੇ ਸੰਦਾ ਸੱਦੜਾ ਸੁਣੀਐ ਗੁਰ ਵਿਚਾਰ, ਜੋ ਸਦਾ ਰਹਿਣ ਵਾਲੇ ਅਕਾਲ ਪੁਰਖ ਦਾ ਸੰਦਾ ਹੁੰਦਾ ਪ੍ਰੇਮ ਭਰਿਆ ਸੱਦੜਾ ਸੱਦਾ ਸੁਨੇਹਾ ਹੈ, ਸੱਦੜਾ ਜਸ ਹੈ, ਉਸ ਨੂੰ ਗੁਰੂ ਸਾਹਿਬ ਜੀ ਦੇ ਉਪਦੇਸ਼ ਦੀ ਵਿਚਾਰ ਦੁਆਰਾ ਸੁਣਨਾ ਕਰੀਏ ਵਾ ਗੁਰਾਂ ਦੀ ਵਿਚਾਰ ਦੁਆਰਾ ਸ਼ਰਵਣ ਕਰੀਏ। ਸੱਚੇ ਸੱਚਾ ਬਹਿਣਾ ਨਦਰੀ ਨਦਰ ਪਿਆਰ। ਜੋ ਸੱਚੇ ਪਰਮੇਸ਼ਰ ਦਾ ਸੱਚਾ ਅੰਤਰਮੁਖਤਾ ਵਾ ਸਰੂਪ ਸਤਸੰਗਤ ਰੂਪੀ ਬਹਿਣਾ ਸਿੰਘਾਸਣ ਹੈ, ਜਿਸ ਉੱਤੇ ਨਦਰੀ ਪਰਮੇਸ਼ਰ ਦੀ ਗੁਰਾਂ ਦੁਆਰਾ ਨਦਰ ਕਿਰਪਾ ਦ੍ਰਿਸ਼ਟੀ ਹੋਈ ਹੈ, ਉਸ ਦਾ ਸੱਚੇ ਸਿੰਘਾਸਣ ਦੀ ਪ੍ਰਾਪਤੀ ਵਿੱਚ ਪਿਆਰ ਪ੍ਰੇਮ ਲੱਗਦਾ ਹੈ। ਗਿਆਨੀ ਅੰਜਨ ਸੱਚ ਕਾ ਡੇਖੈ ਡੇਖਣਹਾਰ। ਗਿਆਨੀ ਗਿਆਨਵਾਨ ਦੇ ਮਨ ਬੁੱਧ ਰੂਪ ਨੇਤਰਾਂ ਵਿੱਚ ਜੁਗਤ ਰੂਪ ਸਲਾਈਆਂ ਦੁਆਰਾ ਸੱਚ ਦੀ ਪ੍ਰਾਪਤੀ ਦਾ ਗਿਆਨ ਰੂਪੀ ਅੰਜਨ ਸੁਰਮਾ ਪਾਇਆ ਹੁੰਦਾ ਹੈ ਅਤੇ ਗਿਆਨਵਾਨ ਡੇਖਣਹਾਰ ਦੇਖਣ ਵਾਲਾ ਹੋ ਕੇ ਗੁਰਾਂ ਦੁਆਰਾ ਹਰੀ ਪਰਮੇਸ਼ਰ ਨੂੰ ਦੇਖ ਲੈਣਾ ਕਰਦਾ ਹੈ। ਗੁਰਮੁਖ ਬੂਝੈ ਜਾਣੀਐ ਹਉਮੈ ਗਰਭ ਨਿਵਾਰ। ਜੇਕਰ ਦੇਹ ਦੀ ਹੰਗਤਾ ਗੁਣਾਂ ਸਾਧਨਾ ਦਾ ਗਰਭ ਹੰਕਾਰ ਨਿਵਰਤ ਕਰੀਏ ਅਤੇ ਮੁਖੀ ਗੁਰਾਂ ਦੇ ਉਪਦੇਸ਼ ਨੂੰ ਬੁੱਝਣਾ ਸਮਝਣਾ ਕਰੀਏ, ਤਾਂ ਫਿਰ ਸਰੂਪ ਦੀ ਸਾਖਿਆਤਤਾ ਨੂੰ ਜਾਣੀਦਾ ਹੈ ਵਾ ਮੁਖੀ ਗੁਰਾਂ ਗੁਰਮੁਖਾਂ ਤੋਂ ਪ੍ਰਭੂ ਪ੍ਰਾਪਤੀ ਵਾਲਾ ਉਪਦੇਸ਼ ਪੁੱਛ ਸਮਝ ਕੇ ਫਿਰ ਸ਼ਰਵਣ ਮੰਨਣ ਨਿਧਿਆਸਣ ਕਰੀਏ ਤਾਂ ਸਰੂਪ ਦੀ ਸਾਖਿਆਤਤਾ ਨੂੰ ਜਾਣੀਦਾ ਹੈ ਅਤੇ ਅੰਦਰੋਂ ਦੇਹ ਦੀ ਹੰਗਤਾ ਤੇ ਗੁਣਾਂ ਦਾ ਹੰਕਾਰ ਨਿਵਰਤ ਹੋ ਜਾਂਦਾ ਹੈ।
ਤਉ ਭਾਵਨ ਤਉ ਜੇਹੀਆ ਮੂ ਜੇਹੀਆ ਕੀਤੀ ਆਹ। ਹੇ ਪਰਮੇਸ਼ਰ, ਜੋ ਸ਼ਰਧਾ ਵਾਲੀਆਂ ਮਹਾਤਮਾ ਰੂਪ sakhiyan ਤਉ ਕਹੀਏ ਤੈਨੂੰ ਭਾ ਜਾਂਦੀਆਂ ਹਨ, ਜੋ ਤੇਰੇ ਉੱਤੇ ਪ੍ਰੇਮ ਦੇ ਨਾਲ ਭਾਵਨਾ ਸ਼ਰਧਾ ਕਰਦੀਆਂ ਹਨ, ਉਹ ਤੇਰੇ ਜੈਸੀਆਂ ਵਰਗੀਆਂ ਹੀ ਹੋ ਜਾਂਦੀਆਂ। ਮੂੰਹ ਕਹੀਏ ਮੇਰੇ ਜਿਹੀਆਂ ਜੈਸੀਆਂ ਵਰਗੀਆਂ ਗੁਰ ਉਪਦੇਸ਼ ਤੋਂ ਬਗੈਰ ਸ੍ਰਿਸ਼ਟੀ ਵਿੱਚ ਕਿਤਨੀਆਂ ਹੀ ਤੁਰੀਆਂ ਫਿਰਦੀਆਂ ਹਨ। ਫਿਰ ਮਹਾਤਮਾ ਰੂਪ sakhiyan ਕਹਿੰਦੀਆਂ ਹਨ, ਨਾਨਕ ਨਾਹੁ ਨ ਵੀਛੜੈ ਤਿਨ ਸੱਚੈ ਰਤੜੀਆਹ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਗਿਆਸੂ ਰੂਪ ਸਖੀ ਜੋ ਤਿੰਨ ਕਹੀਏ ਤਿਸ ਸੱਚੇ ਸਦੀਵ ਰਹਿਣ ਵਾਲੇ ਪਤੀ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗੀਆਂ ਹੋਈਆਂ ਹਨ, ਉਹਨਾਂ ਨਾਲੋਂ ਨਾਹ ਪਤੀ ਪਰਮੇਸ਼ਰ ਕਦੇ ਵੀ ਵਿਛੜਦਾ ਨਹੀਂ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।